ਪਾਪਾ ਨੂੰ ਦਫ਼ਤਰ ਕੰਮ ਆ, ਫੋਨ ਆ ਜਾਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਫਿਰ ਕੁੱਤਾ ਕਿਹਨੇ ਘੁਮਾਉਣਾ
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਬਾਬਾ ਜੀ ਦੀ ਕਿਰਪਾ ਨਾਲ ਅਸੀਂ ਅੱਜ ਦਸੂਹੇ ਚੋਂ ਨਿਕਲੇ ਹਾਂ ਜੀ।
ਨਹੀਂ ਖਿੱਚਦਾ ਉਹ, ਕੁੱਲਾ ਵੀ ਘੁਮਾ ਲਓ ਨਾ ਉਹਨੂੰ ਬਾਹਰ ਤੇ ਰੋਟੀ ਦੀ ਬੁਰਕੀ ਦਿਖਾਓ।
ਅਸੀਂ ਜਾਣਾ ਪਹਿਲਾਂ ਮਨੀਕਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਆ।
ਨਹੀਂ ਨਹੀਂ, ਹੈ ਨਹੀਂ ਕੋਈ ਵੀ ਹੁੰਦਾ, ਗਰਮੀ ਹੈ ਨਾ, ਹੈ ਨਹੀਂ ਕੋਈ ਵੀ ਹੁੰਦਾ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਉਸ ਤੋਂ ਬਾਅਦ ਮਨਾਲੀ ਜਾਣ ਦਾ ਪ੍ਰੋਗਰਾਮ ਆ।
ਉਹ ਘੁੰਮ ਕੇ ਤੇ ਆ ਜਾਂਦਾ ਬੜਾ ਸੋਹਣਾ, ਮਿੰਟਾਂ ਚ ਆਉਂਦਾ ਅੰਦਰ।
ਚਲੋ ਵਾਹਿਗੁਰੂ ਕਰੇ ਯਾਤਰਾ ਸਫਲ ਹੋਵੇ,
ਨਹੀਂ ਨਹੀਂ ਕਰਦੇ ਕੁਛ ਵੀ।
ਕੋਈ ਨਹੀਂ, ਬਾਹਰ ਹੈਗਾ ਆ ਜਿੱਦਾਂ ਉਹ ਹੈਗਾ ਆ ਸ਼ਿਕਾਰੀ ਹੈ ਕਾਲੂ ਬਕਸੇ।
ਜਿੱਦਾਂ ਜਾਣਾ ਉੱਦਾਂ ਹੀ ਵਾਪਸ ਆਈਏ ਹੱਸਦੇ ਖੇਡਦੇ। ਲਓ ਜੀ, ਗੱਡੀ ਚੜ੍ਹ ਗਈ ਮਨਾਲੀ ਰੋਡ ਤੇ। ਕੀਰਤਪੁਰ ਸਾਹਿਬ ਲੰਘਿਆ ਆ। ਉੱਚੀਆਂ ਪਹਾੜੀਆਂ ਅੱਗੇ ਦੇਖਦੀਆਂ ਕੈਮਰੇ ਵਿੱਚ ਤੇ ਬਹੁਤ ਘੱਟ ਦੇਖਦੀਆਂ ਹੋਣੀਆਂ।
ਧੁੰਦ ਪਈ।
ਮਨਾਲੀ ਰੋਡ ਤੇ ਪੈ ਗਏ ਆ। ਟ੍ਰੈਫਿਕ ਬਹੁਤ ਸੀ ਪਿੱਛੇ। ਆਹ ਰੋਡ ਜਿਹੜਾ ਥੋੜਾ ਲੱਗਦਾ ਠੀਕ ਆ, ਦੇਖੋ ਕੀ ਬਣਦਾ ਅੱਗੇ ਜਾ ਕੇ। ਸੱਠ ਦੀ ਸਪੀਡ ਆ ਕਾਕੇ, ਉੱਪਰ ਨਾ ਕਰੀ ਭਾਈ, ਉੱਪਰ ਕਰਿਆ ਤੇ ਹਜ਼ਾਰ ਰੁਪਇਆ ਲੈ ਕੇ ਛੱਡਦੇ ਆ।
ਆ ਜਾ।
ਆਹੋ, ਕਾਫੀ ਵੱਡੀ ਹੈ ਵੀ। ਲਓ ਜੀ, ਇੱਥੋਂ ਬਾਹਰ ਨਿਕਲ ਰਹੇ ਆ, ਹਿਮਾਚਲ 'ਚ ਦਾਖਲ ਹੋ ਗਏ।
ਠੰਡਾ ਹੋਇਆ ਸੀ।
ਲਓ ਜੀ,
ਠੰਡਾ ਹੀ।
ਟਨਲ ਦੇ ਵਿੱਚ ਠੰਡ ਸੀ ਤੇ ਅੱਗੇ ਆ ਕੇ ਫਿਰ ਸੇਕ। ਅੱਗੇ ਜਾ ਕੇ ਦੇਖਦੇ ਆ ਹੁਣ ਕੀ ਆ।
ਉਹਦੇ ਪੂਰੀ ਸਾਰੇ ਇੱਧਰ ਹਰਿਆਈ ਪੂਰੀ।
ਆਹ ਦੇਖੋ ਪਹਾੜ, ਪਹਾੜ ਕਿੰਨੇ ਸੋਹਣੇ ਹਰੇ ਹਰੇ ਹਨਾ।
ਥੋੜਾ ਜਿਹਾ ਫਰਕ ਪੈ ਗਿਆ ਅਮਨ, ਉਹ ਘੱਟੋ ਘੱਟ ਲੱਗ ਗਿਆ। ਕੱਲ ਫੋਟੋ ਖਿੱਚ, ਮੈਂ ਸਨੈਪ ਨੂੰ ਪਾ।
ਹਾਂ, ਦੇਖ ਕਿੰਨੇ ਸੋਹਣੇ, ਕਿੰਨੇ ਸੋਹਣੇ ਪਹਾੜ।
ਹੀਰੋ ਯੁਗ ਤੋਂ।
ਇਦਾਂ ਨਹੀਂ ਕਰੀਦਾ ਹੁੰਦਾ। ਫੜਾਵਾਂ ਫੋਨ? ਸਨੈਪ ਪਾ।
ਬਿਲਾਸਪੁਰ, ਮੰਡੀ ਤੇ ਮਨਾਲੀ।
ਮੇਰੇ ਫੋਨ ਤੇ ਚੜ ਗਈ ਆਪਣੇ ਫੋਨ ਤੇ ਪਾ। ਵਾਓ, ਉਹ ਕਿੱਥੇ ਜੇਸੀਬੀ ਚੜੀ ਆ। ਨੈਟ ਲਾਈ ਆ ਪਹਾੜ।
ਦੇਖ ਲੈ ਇਹ ਇਹ ਕਿੱਦਾਂ ਹਰੇ ਆ ਪਹਾੜ ਤੇ ਆਪਣੇ ਵਾਲੇ ਪੰਜਾਬ ਵਾਲੇ ਸੁੱਕੇ ਪਏ ਆ।
ਉਹ ਦੇਖ ਲਾ ਹਨਾ।
ਇਹ ਕੀ ਗੱਲ ਹੋਈ ਆ?
ਉੱਥੇ ਗਰਮੀ ਆ।
ਆਹ ਕਿੱਦਾਂ ਹਰਿਆਈ ਹੈ
ਹੈ ਨੈਟ ਕਿੱਦਾਂ ਇਹਨਾਂ ਨੇ ਲਾਈ ਆ ਸੂਏ ਮਾਰ ਮਾਰ ਕੇ।
ਵੀ। ਸੂਏ ਮਾਰ ਮਾਰ ਲਾਈ, ਮੈਂ ਥੱਲੇ ਨੂੰ ਬਟਕਾਂ ਨਾ ਆਵੇ ਰੇੜ ਕੇ।
ਲਓ ਜੀ, ਟਨਲ ਦੂਸਰੀ ਵੀ ਆ ਗਈ ਆ।
ਵਾਓ।
ਲਓ ਜੀ, ਦੂਸਰੀ ਟਨਲ ਚ ਆ ਗਏ ਆ। ਵਧੀਆ ਰੋਸ਼ਨੀਆਂ ਵਿੱਚ ਲਾਈਟਾਂ ਲਾਈਆਂ ਮੋਦੀ ਸਾਹਿਬ ਨੇ। ਇਹ ਜਿਹੜਾ ਹਰਿਆ ਭਰਿਆ ਪਹਾੜ ਦੇਖਦਾ ਹੀ, ਉਹਦੇ ਵਿੱਚੋਂ ਦੀ ਕੱਢਤੀ ਲੱਗਦੀ ਹੈ ਇਸ ਤਰ੍ਹਾਂ। ਵਾਹ ਜੀ ਵਾਹ। ਲਓ ਜੀ, ਦੇਖ ਲਓ।
ਤੇ ਹਿਮਾਚਲੀਏ ਭਰਾ ਆਪਣੇ ਜਿਹੜੇ ਆ ਪੰਗੇ ਲੈਣੇ ਚਾਲੂ ਕਰ ਦਿੱਤੇ ਆ। ਆ ਬੱਸ ਯਕਦਮ ਮੋੜ ਕੇ ਗੱਡੀ ਦੇ ਅੱਗੇ ਕਰ ਦਿੱਤੀ ਤੇ ਨਸ਼ਾ ਪਿਆ ਸੀ ਪੂਰਾ। ਪੰਗੇ ਲੈਂਦੇ ਆ, ਕੁਝ ਮੂਰਖ ਬੰਦੇ ਹੁੰਦੇ ਆ, ਸਾਰੇ ਬੰਦੇ ਤਾਂ ਨਹੀਂ ਮਾੜੇ, ਕੁਝ ਕੁ ਮੂਰਖ ਬੰਦੇ ਹੁੰਦੇ ਆ, ਉਹਨਾਂ ਕਰਕੇ ਵੀ ਸਾਰੇ ਬਦਨਾਮ ਹੋ ਜਾਂਦੇ ਆ। ਸਿੰਗਲ ਰੋਡ ਤੇ ਚੜ੍ਹ ਗਏ ਆ ਜੀ ਮਨਾਲੀ ਵਾਲੇ ਤੇ। ਆ ਰਿਵਰ ਥੱਲਿਓਂ ਦੀ ਜਾ ਰਹੀ ਆ ਤੇ ਸਿੰਗਲ ਰੋਡ ਆ ਗਿਆ ਜੀ। ਕਿਤੇ ਨਾ ਕਿਤੇ ਕੰਮ ਤੇ ਚੱਲਦਾ ਹੀ ਰਹਿੰਦਾ ਇੱਥੇ। ਆਉਂਦੇ ਲੋਕੀ ਜ਼ਿਆਦਾ ਪਏ ਤੇ ਜਾਂਦੇ ਲੱਗਦਾ ਘੱਟ ਆ, ਦਾ ਕਾਰਨ ਪਤਾ ਨਹੀਂ ਹੁਣ ਕੀ ਆ। ਉੱਪਰ ਗਹਿਰ ਜਿਹੀ ਚੜ੍ਹੀ ਆ ਪੂਰੀ, ਜਿੱਦਾਂ ਅੱਗੇ ਬਾਰਿਸ਼ ਹੁੰਦੀ ਹੁੰਦੀ। ਖਤਰਨਾਕ ਰੋਡ ਤੇ ਪੈ ਚੁੱਕੇ ਆ ਹੁਣ ਆਪਾਂ। ਬਾਹਰ ਮੌਸਮ ਕਿੱਦਾਂ ਦਾ ਸੀ? ਠੰਡਾ ਸੀ ਥੋੜ੍ਹਾ ਬਹੁਤ? ਗਰਮੀ ਆ ਪੂਰੀ। ਇੱਥੇ ਵੀ ਗਰਮੀ ਆ ਜੀ ਪੂਰੀ ਅਜੇ। ਕਿੰਨਾ ਟੈਂਪਰੇਚਰ ਹੈ? ਚਾਲੀ। ਚਾਲੀ ਨਹੀਂ, ਅਠੱਤੀ ਡਿਗਰੀ ਸੈਂਟੀਗ੍ਰੇਡ। ਇੱਥੇ ਵੀ ਅਠੱਤੀ ਡਿਗਰੀ ਆ ਅਜੇ ਤੱਕ। ਤੇ ਪੰਜਾਬ ਵਿੱਚ ਤਾਂ ਪੂਰਾ ਅੱਗ ਵਰਦੀ ਹੋਣੀ ਆ ਪੂਰੀ। ਦੇਖੀਗਾ ਕਿ ਪੰਜਾਬ 'ਚ ਕਿੰਨਾ ਟੈਂਪਰੇਚਰ। ਬਹੁਤ ਗਰਮੀ ਸੀ ਰਾਤ ਵੀ ਤੇ ਸਵੇਰੇ ਵੀ ਬਹੁਤ ਗਰਮੀ ਸੀ ਪੰਜਾਬ 'ਚ।
ਹਾਂ, ਸਾਡੀਆਂ ਅੱਖਾਂ
ਆਹ ਵੇਖੋ ਕਿੰਨੀ ਸੋਹਣੀ ਪਹਾੜੀ ਦੇ ਉੱਤੇ ਕਿੰਨੇ ਸੋਹਣੇ ਘਰ ਬਣੇ ਹੋਏ ਆ। ਹਾਂ,
ਕੁਦਰਤ ਦਾ ਨਜ਼ਾਰਾ ਦੇਖੋ।
ਕੁਦਰਤ ਦਾ ਨਜ਼ਾਰਾ ਵਾਕਿਆ। ਧੰਨ ਕੁਦਰਤ, ਧੰਨ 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 ਵਾਹਿਗੁਰੂ, ਬਲਿਹਾਰੀ ਕੁਦਰਤ ਵਸਿਆ।
ਜਾਓ।
ਇੱਥੇ ਵੀ ਟਨਲ ਬਣ ਰਹੀ ਆ ਇੱਕ, ਤੇ ਟਨਲ ਜਿੰਨਾ ਬਣ ਗਈ ਆ ਮੋੜ ਨਿਕਲ ਜਾਊਗਾ।
ਜੰਮ ਤੋਂ ਜ਼ਿਆਦਾ ਰਸਤਾ
ਇਹ ਟਨਲ ਨੰਬਰ ਬਾਰਾਂ ਜੀ, ਗਿਆਰਾਂ ਬਾਰਾਂ ਇਕੱਠੀਆਂ ਹੀ ਆ ਨਾਲ ਨਾਲ ਹੀ। ਕਾਫੀ ਲੰਬੀਆਂ ਟਨਲ ਆ ਇਹ ਤੇ ਵਧੀਆ ਬਣਾਇਆ ਹੋਇਆ।
ਬਹੁਤ ਸੋਹਣੀ ਲੱਗਦੀ ਹੈ।
ਵਿੱਚੋਂ ਸੋਹਣੀ ਵੀ ਲੱਗਦੀ, ਰੋਡ ਬਹੁਤ ਵਧੀਆ, ਰੋਡ ਵਧੀਆ। ਬੰਦਾ ਸਾਡਾ ਗੱਡੀ ਭਜਾਈ ਜਾਂਦਾ ਤੇ ਸਪੀਡ ਇੱਥੇ ਪੰਜਾਹ ਦੀ ਆ।
ਬੜੀ ਲੰਬੀ ਟਨਲ ਆ ਜਾ ਰਿਹਾ ਇਹ ਵੀ। ਗਿਆਰਾਂ ਤੇ ਬਾਰਾਂ ਨਾ, ਬਾਰਾਂ ਨੰਬਰ ਟਨਲ।
ਗਿਆਰਾਂ ਬਾਰਾਂ ਇਕੱਠੀਆਂ ਹੀ ਆ।
ਹੂੰ ਲਓ ਜੀ, ਬਾਰਾਂ ਨੰਬਰ ਟਨਲ ਆਪਣੇ ਐਂਡ ਤੇ ਆ। ਤੇ ਆ ਲਓ, ਵਾਹ, ਕੁਦਰਤ ਕੁਦਰਤ ਕੁਦਰਤ, ਵਾਹ ਵਾਹ ਵਾਹ,
ਉਹ ਸਿੰਘ ਬਾਬਾ ਸਾਡਾ ਪੰਜਾਬ ਘਰ ਚ
ਕਿਆ ਨਜ਼ਾਰੇ
ਅਜੀਤ ਸਿੰਘ ਚਲੇ ਗਿਆ।
ਕੁਦਰਤ ਦੇ। ਆਹ ਕੁਦਰਤ, ਵਾਹਿਗੁਰੂ। ਟਨਲ ਨੰਬਰ ਤੇਰਾਂ ਆ ਗਈ ਜੀ। ਤੇਰਾਂ ਨੰਬਰ, ਤੇਰਾਂ ਟਨਲ ਲੰਘ ਕੇ ਆਏ ਆ ਤੇ ਫੇਰ ਆ ਖੂਬਸੂਰਤੀ ਜਿਹੜੀ ਉਹ ਦੇਖਣ ਨੂੰ ਮਿਲਦੀ ਆ। ਬਿਲਕੁਲ। ਕੁੱਲੂ ਰਹਿ ਗਿਆ ਛੱਤੀ ਤੇ ਮਨਾਲੀ ਇਕਹੱਤਰ। ਬਸ ਹਿਮਾਚਲ ਦੀ ਖੂਬਸੂਰਤੀ ਜਿਹੜੀ ਆ ਉਹ ਇੱਥੋਂ ਦਿਖਣੀ ਚਾਲੂ ਹੋ ਜਾਂਦੀ ਆ। ਟੈਂਪਰੇਚਰ ਇੱਥੇ ਵੀ ਸੈਂਤੀ ਡਿਗਰੀ ਆ ਅਜੇ ਤੱਕ। ਗਰਮੀ ਦਾ ਕਹਿਰ ਜਾਰੀ ਆ। ਭਾਵੇਂ ਘੁੰਮ ਪਹਾੜਾਂ 'ਚ ਰਹੇ ਆ, ਪਰ ਗਰਮੀ ਉੱਦਾਂ ਹੀ ਆ। ਆਹ ਬਹੁਤ ਖੂਬਸੂਰਤ ਸੋਹਣਾ ਪਹਾੜ ਆ ਅੱਗੇ ਜਿਹੜਾ ਦੇਖ ਰਿਹਾ ਨਾ, ਬਹੁਤ ਸੋਹਣਾ ਪਹਾੜ। ਰੋਡ ਇੱਥੋਂ ਛੋਟਾ ਜਿਹਾ ਤੇ ਲੋਕੀ ਆਉਂਦੇ ਆ ਸਪੀਡ ਨਾਲ, ਉੱਧਰੋਂ ਸਤੇ ਹੋਏ ਆਉਂਦੇ ਆ। ਇੱਧਰੋਂ ਜਿਹੜੇ ਜਾਂਦੇ ਉਹਨਾਂ ਨੂੰ ਤਾਂ ਹੁੰਦਾ ਨਾ ਵੀ ਜਾ ਕੇ ਵੀ ਜਾਣਾ ਆਪਾਂ ਰਹਿਣਾ ਦੋ ਦਿਨ। ਉਹ ਦੋ ਦਿਨ ਰਹਿ ਕੇ ਜਿਹੜੇ ਮੁੜ ਕੇ ਆ ਗਏ ਉਹ ਸਤੇ ਪਏ ਆ ਤੇ ਪੰਜਾਬ ਜਾ ਕੇ ਗਰਮੀ 'ਚ ਤਪੋ ਫਿਰ। ਗਰਮੀ ਵੀ ਦੋ ਦਿਨ ਤੋਂ ਇੰਨੀ ਕੁ ਪੈ ਰਹੀ ਪੰਜਾਬ ਵਿੱਚ ਪਈ ਹਾਏ ਹਾਏ ਹੋਈ ਪਈ ਆ। ਇਹੀ ਖੂਬਸੂਰਤੀ ਦੇਖਣ ਲੋਕੀ ਆਉਂਦੇ ਆ, ਇਹੀ ਪਹਾੜੀ ਨਜ਼ਾਰੇ ਮਨ ਨੂੰ ਮੋਹ ਲੈਂਦੇ ਆ।
ਆਹ ਟਨਲ 'ਚ ਵੜੇ ਆ ਜੀ, ਇਹਦੇ 'ਚ ਘੁੱਪ ਹਨੇਰਾ ਜਿਹਾ ਆ। ਇਹ ਨਹੀਂ ਨਵੀਂ ਬਣਾਈ ਕਿਸੇ ਨੇ। ਇਹਦੇ 'ਚ ਹਨੇਰਾ ਹੋਣ ਕਰਕੇ ਟ੍ਰੈਫਿਕ ਵੀ ਰੁਕ ਜਾਂਦੀ ਆ, ਹੌਲੀ ਸਲੋ ਚੱਲਦੀ ਆ। ਉਹ ਅੱਗੇ ਬੱਸਾਂ ਜਾਂਦੀਆਂ, ਉਹਨਾਂ ਕਾਰਾਂ ਸਾਰੀਆਂ ਰੋਕ ਦਿੱਤੀਆਂ ਤੇ ਅੱਗਿਓਂ ਵੀ ਲਾਈਟਾਂ ਜਗੀਆਂ ਆਉਂਦੀਆਂ। ਇਹ ਤਾਂ ਕੱਚੀ ਆ ਮਿੱਟੀ, ਜਿੱਦਾਂ ਲਿਪ ਕੇ ਬਣਾਈ ਹੁੰਦੀ ਨਾ, ਬੀਬੀਆਂ ਲਿਪਦੀਆਂ ਹੁੰਦੀਆਂ ਸੀ ਬੀਬੀਆਂ ਪਹਿਲਾਂ ਘਰਾਂ ਨੂੰ, ਕੱਚੇ ਘਰ ਹੁੰਦੇ ਸੀ। ਬੱਸਾਂ ਨੇ ਹੁਣ ਪਾਸ ਦੇਣਾ ਤੇ ਫੇਰ ਅੱਗੇ ਨਿਕਲਣਾ। ਇਹ ਚੌਦਾਂ ਨੰਬਰ ਟਨਲ ਆਈ ਆ, ਜਿਹੜੀ ਕਿ ਕੱਚੀ ਆ ਵਿੱਚੋਂ। ਗੱਡੀਆਂ ਦੇ ਟਾਇਰ ਬਹੁਤ ਗੂੰਜਦੇ ਇਹਦੇ ਵਿੱਚ, ਟਨਲ ਦੇ ਗੂੰ ਗੂੰ ਆਵਾਜ਼ ਆਉਂਦੀ ਆ, ਜਿੱਦਾਂ ਸੁਪਰ ਕਾਰ ਚੱਲਦੀ ਨਾ। ਇੱਥੇ ਆ ਕੇ ਤੇ ਇਦਾਂ ਲੱਗਦਾ ਜਿੱਦਾਂ ਸ਼ਾਮਾਂ ਪੈ ਗਈਆਂ। ਇਹ ਟਨਲ ਜਿਹੜੀ ਆ ਚੌਦਾਂ ਨੰਬਰ, ਇਹ ਕਾਫੀ ਵੱਡੀ ਸੀਗੀ ਕੱਚੀ ਜਿਹੜੀ ਕਹਿੰਦਾ ਸੀ ਮੈਂ, ਉਹ ਹੁਣ ਆ ਕੇ ਸਮਾਪਤ ਹੋਈ ਇੱਥੇ। ਹੁਣ ਦਿਨ ਚੜ੍ਹਿਆ, ਨਹੀਂ ਤੇ ਹਨੇਰਾ ਹੀ ਸੀ ਅੰਦਰ। ਤੇ ਜਿੱਦਾਂ ਹੀ ਇਹ ਖਤਮ ਹੋਈ ਆ ਤੇ ਆਨੰਦ ਆ ਗਿਆ ਦੇਖ ਕੇ ਅੱਗੇ ਪਹਾੜ ਬਸ ਬਸ। ਜਿਹੜੀ ਆ ਇੱਧਰ ਦੀ ਬਸ। ਗੁਰਦੁਆਰਾ ਸਾਹਿਬ ਮਨੀਕਰਨ, ਮਨੀਕਰਨ ਸਾਹਿਬ ਗੁਰਦੁਆਰੇ ਆ ਗਏ ਆ ਜੀ। ਬਹੁਤ ਰਸ਼ ਆ ਥੱਲੇ, ਪਾਰਕਿੰਗ ਦੀ ਵੀ ਜਗ੍ਹਾ ਨਹੀਂ ਮਿਲਦੀ, ਬੜੀ ਮੁਸ਼ਕਲ ਨਾਲ ਜਗ੍ਹਾ ਮਿਲੀ ਆ ਉੱਪਰ ਉੱਪਰ ਜਾ ਕੇ।